ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਸਾਡਾ ਵੀ ਪਹਿਲਾ ਧਰਮ ਕਿਸਾਨੀ ਹੈ ਔਰ ਕਲਾਕਾਰ ਆਪਾਂ ਬਾਅਦ ਚ ਹਾਂ। ਔਰ ਮੈਂ ਸਾਰੇ ਕਲਾਕਾਰਾਂ ਨੂੰ ਵੀ ਰਿਕੁਐਸਟ ਕਰਦਾ, ਯੂਥ ਨੂੰ ਰਿਕੁਐਸਟ ਕਰਦਾ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਪਿਆਰ ਸਤਿਕਾਰ ਦੇ ਨਾਲ ਆਪਾਂ ਇਹ ਅੰਦੋਲਨ ਲੜਨਾ ਹੈ।
MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ।
ਕਿਸਾਨਾਂ ਨੂੰ MSP ਦੇਣ ਦੀ ਗੱਲ ਆਉਂਦੀ ਹੈ, ਇਹ ਸਰਕਾਰਾਂ ਹੱਥ ਪਿੱਛੇ ਖਿੱਚ ਲੈਂਦੀਆਂ ਨੇ।
ਕਿਸਾਨ ਅੰਦੋਲਨ 2.0 ਕਹਿ ਲਈਏ ਇਹਨੂੰ, ਦੁਬਾਰਾ ਤੋਂ ਤਿਆਰੀ ਹੈ ਤੇ ਉਧਰ ਵੀ ਬਹੁਤ ਜ਼ਿਆਦਾ ਤਿਆਰੀ ਹੈ ਇਸ ਵਾਰੀ।
ਆਪਾਂ ਅੰਦੋਲਨ 'ਚ ਦੇਖਿਆ ਯਾਰ, ਆਪਾਂ ਤਾਂ ਇੱਕੋ ਵਰਗੇ ਹਾਂ। ਹੁੱਕਾ ਪੀਣ ਵਾਲਾ ਉਹ ਵੀ ਸਾਡਾ ਹੈ, ਪੱਗਾਂ ਵਾਲੇ ਉਹ ਵੀ ਸਾਡੇ ਹੈ, ਅੱਲਾ ਅੱਲਾ ਕਹਿਣ ਵਾਲੇ ਵੀ ਸਾਡੇ ਹੈ, ਹੈਨਾ? ਮੰਦਿਰਾਂ ਦੇ ਵਿੱਚ ਜਿਹੜੇ ਆਰਤੀ ਕਰ ਰਹੇ, ਆਪਾਂ ਤਾਂ ਇੱਕੋ ਹੀ ਆ ਸਾਰੇ।
ਸਵਾਮੀਨਾਥਨ ਰਿਪੋਰਟ ਨੂੰ ਵੀ ਪਊ ਲਾਗੂ ਕਰਨਾ, ਮਾਰੂ ਨੀਤੀਆਂ ਦੇ ਬੰਦ ਕਰ ਕਾਜ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ।
ਜਦੋਂ ਆਪਾਂ ਜਿੱਤ ਕੇ ਆਏ ਸੀ, ਮੈਂ ਅਰਦਾਸ ਕੀਤੀ ਸੀਗੀ ਕਿ ਜਦੋਂ ਆਪਾਂ ਜਿੱਤ ਕੇ ਆਵਾਂਗੇ, ਮੈਂ ਫ੍ਰੀ 'ਚ ਅਖਾੜਾ ਲਾਉਂਗਾ। ਇਸੇ ਬਾਰਡਰ ਤੇ ਮੈਂ ਲਾਈਵ ਸ਼ੋਅ ਕੀਤਾ ਸੀਗਾ। ਜਿਹੜੇ ਇਹ ਡਿਊਟੀ ਤੇ ਖੜੇ ਨੇ, ਇਹ ਸਾਡੇ ਭਰਾ ਨੇ, ਸਾਡੀਆਂ ਭੈਣਾਂ ਦੇ ਵੀਰ ਨੇ, ਮਾਵਾਂ ਦੇ ਪੁੱਤ ਨੇ, ਉਹ ਕਿਹੜਾ ਬਗਾਨੇ ਨੇ।
ਇਸ ਵਕਤ ਅਸੀਂ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਇਸ ਵਕਤ ਸਾਡੇ ਨਾਲ ਰੇਸ਼ਮ ਸਿੰਘ ਅਨਮੋਲ ਮੌਜੂਦ ਨੇ ਤੇ ਉਹੀ ਵਾਕਿਆ ਹੋ ਰਿਹਾ ਜਿਹੜਾ 3 ਸਾਲ ਪਹਿਲਾਂ ਹੋਇਆ ਸੀ, ਜਦ ਇੱਥੇ ਸਾਰੇ ਟਰੈਕਟਰ ਟਰਾਲੀਆਂ ਨਿਕਲਣ ਦੀ ਤਿਆਰੀ 'ਚ ਸੀਗੇ। ਉਹੀ ਸਮਾਂ ਦੁਬਾਰਾ ਆ ਰਿਹਾ ਹੈ। ਇੰਗਲਿਸ਼ 'ਚ ਕਹਿੰਦੇ ਆ ਡੇਜਾ ਵੂ। ਤੇ ਹੁਣ ਤੁਸੀਂ ਵੀ ਇੱਥੇ ਮੌਜੂਦ ਹੋ। ਕਿਸਾਨ ਅੰਦੋਲਨ 2.0 ਕਹਿ ਲਈਏ ਇਹਨੂੰ, ਦੁਬਾਰਾ ਤੋਂ ਤਿਆਰੀ ਹੈ ਤੇ ਉਧਰ ਵੀ ਬਹੁਤ ਜ਼ਿਆਦਾ ਤਿਆਰੀ ਹੈ ਇਸ ਵਾਰੀ। ਸਭ ਤੋਂ ਪਹਿਲਾਂ ਤੁਸੀਂ ਪਹੁੰਚੇ ਹੋ, ਮੰਗਾਂ ਕੀ ਕੁਛ ਨੇ? ਕਿਸਾਨਾਂ ਦੇ ਨਾਲ ਖੜੇ ਸੀਗੇ, ਫੇਰ ਖੜੇ ਹੋ।
ਬਿਲਕੁਲ ਜੀ, ਇਹ ਟੂਰ ਸਾਡਾ ਗਾਣਾ ਵੀ ਜਿਹੜਾ ਕੱਲ ਨੂੰ ਰਿਲੀਜ਼ ਹੋ ਰਿਹਾ ਹੈ, ਦਿੱਲੀ ਅਗੇਨ। ਪਿਛਲਾ ਗਾਣਾ ਦਿੱਲੀ ਨੇ ਜਿੱਤ ਕੇ ਪੰਜਾਬ ਚੱਲਿਆ, ਲੋਕਾਂ ਨੇ ਅੰਦੋਲਨ ਦੇ ਵਿੱਚ ਵੀ ਵੱਧ ਚੜ ਕੇ ਹਿੱਸਾ ਲਿਆ ਸੀ, ਬੜਾ ਸਾਥ ਦਿੱਤਾ ਸੀ। ਸਾਡਾ ਵੀ ਪਹਿਲਾ ਧਰਮ ਕਿਸਾਨੀ ਹੈ ਔਰ ਕਲਾਕਾਰ ਆਪਾਂ ਬਾਅਦ ਚ ਹਾਂ। ਔਰ ਮੈਂ ਸਾਰੇ ਕਲਾਕਾਰਾਂ ਨੂੰ ਵੀ ਰਿਕੁਐਸਟ ਕਰਦਾ, ਯੂਥ ਨੂੰ ਰਿਕੁਐਸਟ ਕਰਦਾ ਕਿ ਡਿਸਪਲਿਨ ਦੇ ਵਿੱਚ ਰਹਿ ਕੇ ਪਿਆਰ ਸਤਿਕਾਰ ਦੇ ਨਾਲ ਆਪਾਂ ਇਹ ਅੰਦੋਲਨ ਲੜਨਾ ਹੈ। ਸਾਡੇ ਗਾਣੇ ਵੀ ਰੈਡੀ ਨੇ ਬਿਲਕੁਲ, ਔਰ ਮੈਂ ਗਾਣੇ ਤੋਂ ਸ਼ੁਰੂਆਤ ਕਰ ਲਈਏ ਆਪਾਂ?
ਬਿਲਕੁਲ ਬਿਲਕੁਲ ਬਿਲਕੁਲ।
ਆ ਜਾਓ।
ਕਿਉਂਕਿ ਪਿੱਛੇ ਮਾਹੌਲ ਤਾਂ ਸਾਰਾ ਉਹੀ ਹੈ।
ਬਿਲਕੁਲ, ਰੌਣਕ ਲੱਗੀ ਹੋਈ ਹੈ ਜੀ। ਮੈਨੂੰ ਹੱਸੀ ਵੀ ਆ ਰਹੀ ਹੈ ਦੇਖ ਕੇ ਔਰ ਤਰਸ ਵੀ ਆ ਰਿਹਾ ਹੈ। ਔਰ ਚਲੋ ਬਾਕੀ ਉਹ ਵੀ ਆਪਣੇ ਨੇ ਜਿਹੜਾ ਇਹ ਕਰ ਰਹੇ ਨੇ, ਬਗਾਨਾ ਤਾਂ ਇੱਥੇ ਕੋਈ ਹੈ ਨਹੀਂ। ਉਹ ਆਪਣਾ ਕੰਮ ਕਰ ਰਹੇ ਨੇ, ਆਪਾਂ ਹੱਕ ਦੇ ਨਾਲ, ਇਨਸਾਨੀਅਤ ਦੇ ਨਾਲ, ਸੱਚ ਦੇ ਨਾਲ ਖੜਨਾ, ਪਿਆਰ ਸਤਿਕਾਰ ਨਾਲ, ਲੜਨਾ ਨਹੀਂ ਕਿਸੇ ਨਾਲ, ਹਿੰਸਾ ਨਹੀਂ ਕਰਨੀ। ਤੇ ਆਪਾਂ ਆਪਣਾ ਫਰਜ਼ ਨਿਭਾ ਰਹੇ ਹਾਂ, ਉਹ ਆਪਣਾ ਫਰਜ਼ ਨਿਭਾ ਰਹੇ ਨੇ। ਤੇ ਸਾਡਾ ਗਾਣਾ ਰਿਲੀਜ਼ ਹੋ ਰਿਹਾ ਜੀ ਦਿੱਲੀ ਅਗੇਨ। ਪਹਿਲਾਂ ਮੈਂ ਚਾਹਨਾ ਕੁਝ ਲਾਈਨਾਂ ਤੁਹਾਨੂੰ ਇਹਦੀਆਂ ਸੁਣਾ ਦੇਵਾਂ।
ਹੋ ਭਰ ਲੋ ਟਰਾਲੀਆਂ ਤੇ ਖਿੱਚ ਲੋ ਤਿਆਰੀ, ਸੈਂਟਰ ਨਾ ਪੇਚਾ ਪੈਣਾ ਫੇਰ ਇੱਕ ਵਾਰੀ। ਜਦੋਂ ਕਰੇਂਗੀ ਕਿਸਾਨਾਂ ਨੂੰ ਖਰਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਧੂਆਂ ਤੈਨੂੰ ਚੜਦਾ ਏ ਖੇਤਾਂ ਦੀ ਪਰਾਲੀ ਦਾ, ਮਿਹਨਤਾਂ ਨਾ ਪੁੱਤਾਂ ਵਾਂਗੂ ਫਸਲਾਂ ਨੂੰ ਪਾਲੀ ਦਾ। MSP ਕਰਾਉਣੀ ਤੈਨੂੰ ਯਾਦ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਮੁਕਰੇ ਤੂੰ ਜਦੋਂ ਫੇਰ ਧਰਨੇ ਨੇ ਜੁੜੀ ਦੇ, ਦੋਸ਼ੀ ਖੁੱਲੇ ਫਿਰਦੇ ਲਖੀਮਪੁਰ ਖੀਰੀ ਦੇ। ਸੜਕਾਂ ਤੇ ਸ਼ੁਕਣੇ ਨੇ ਸਵਰਾਜ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ। ਭਾਰਤ ਰਤਨ ਦੇ ਕੇ ਢਿੱਡ ਨਹੀਂ ਉਹ ਭਰਨਾ, ਸਵਾਮੀਨਾਥਨ ਰਿਪੋਰਟ ਨੂੰ ਵੀ ਪਊ ਲਾਗੂ ਕਰਨਾ। ਮਾਰੂ ਨੀਤੀਆਂ ਦੇ ਬੰਦ ਕਰ ਕਾਜ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਪੰਜਾਬ ਦਿੱਲੀਏ ਨੀ ਤੇਰੀ ਹਿੱਕ ਤੇ, ਹਿੱਕ ਉੱਤੇ ਨੱਚੂਗਾ ਕਿਸਾਨ ਦਿੱਲੀਏ ਨੀ ਤੇਰੀ ਹਿੱਕ ਤੇ। ਹਾਂਜੀ,
ਬਾਤ ਹੈ ਜੀ, ਬਹੁਤ ਵਧੀਆ। ਇੱਕ ਇੱਕ ਲਫ਼ਜ਼ ਕਹਿੰਦੇ ਨੇ ਗਾਣੇ ਦਾ, ਉਹ ਦੱਸ ਰਿਹਾ ਕਿ ਕਿਸ ਤਰੀਕੇ ਨਾਲ ਇਸ ਸਿਚੁਏਸ਼ਨ ਬਣੀ ਪਈ ਹੈ, ਕੀ ਮੰਗਾਂ ਨੇ, ਉਹ ਸਾਰੀਆਂ ਚੀਜ਼ਾਂ ਤੁਸੀਂ ਰੱਖਤੀਆਂ, ਇਹਨੇ ਪਰੋਤੀਆਂ ਸਾਰੀਆਂ। ਹੁਣ ਗੱਲ ਤੁਸੀਂ MSP ਦੀ ਕਰ ਰਹੇ ਹੋ, ਖੜਾ ਇੱਥੇ SP ਦਿੱਤੇ ਨੇ, ਉਹਦੇ ਕੀ ਕਹੋਗੇ?
ਬਿਲਕੁਲ ਜੀ, ਇਹ ਬਿੰਦਰ ਮਾਨ ਜੀ ਬੜੀ ਮਾਣਯੋਗ ਕਲਮ ਹੈ ਪੰਜਾਬ ਦੀ, ਜਿਨ੍ਹਾਂ ਨੇ ਦਿੱਲੀ ਨਹੀਂ ਜਿੱਤ ਕੇ ਪੰਜਾਬ ਲਿਖਿਆ ਸੀਗਾ। ਔਰ ਮੈਨੂੰ ਯਾਦ ਹੈ ਜਦੋਂ ਆਪਾਂ ਜਿੱਤ ਕੇ ਆਏ ਸੀ, ਮੈਂ ਅਰਦਾਸ ਕੀਤੀ ਸੀਗੀ ਕਿ ਜਦੋਂ ਆਪਾਂ ਜਿੱਤ ਕੇ ਆਵਾਂਗੇ ਮੈਂ ਫ੍ਰੀ 'ਚ ਅਖਾੜਾ ਲਾਉਂਗਾ। ਇਸੇ ਬਾਰਡਰ ਤੇ ਮੈਂ ਲਾਈਵ ਸ਼ੋਅ ਕੀਤਾ ਸੀਗਾ। ਚਲੋ ਰਾਤ ਹੋ ਗਈ ਸੀ ਸਾਨੂੰ ਕਾਫੀ। ਔਰ ਮੰਗਾਂ ਵੈਸੇ ਗਾਣੇ ਦੇ ਵਿੱਚ ਵੀ ਆਪਾਂ ਕਾਫੀ ਸਾਰੀਆਂ ਰੱਖੀਆਂ ਨੇ। ਸਭ ਤੋਂ ਮੇਨ ਮੰਗ ਹੈ ਜਿਹੜੀ ਉਹ MSP ਦੇ ਕਾਨੂੰਨ ਦੀ ਹੈ। ਹਾਂਜੀ ਵੀਰੇ, ਸੁਣਾ ਦਿੰਦਾ ਹੁਣੇ। ਸਭ ਤੋਂ ਪਹਿਲੀ ਮੰਗ ਹੈ MSP ਕਾਨੂੰਨ ਦੀ। ਜਦੋਂ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ CM ਸੀਗੇ ਗੁਜਰਾਤ ਦੇ, ਇਹਨਾਂ ਨੇ ਆਪ ਕਿਹਾ ਸੀਗੇ ਕਿ ਜਿਹੜੇ ਕਿਸਾਨਾਂ ਨੂੰ ਜੇ ਤੁਸੀਂ ਕਰਜ਼ੇ ਤੋਂ ਬਾਹਰ ਕੱਢਣਾ ਚਾਹੁੰਦੇ ਹੋ ਤਾਂ MSP ਦਾ ਕਾਨੂੰਨ ਇਹਨਾਂ ਲਈ ਬਣਾ ਦਿਓ। ਉਹਦੇ ਫਾਇਦੇ ਬੜੇ ਨੇ। ਤੁਸੀਂ ਦੇਖੋ, ਜਦੋਂ ਆਪਾਂ ਪਾਣੀ ਦੇ ਮੁੱਦੇ ਦੀ ਗੱਲ ਕਰਦੇ ਆ ਕਿ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ ਪਾਣੀ ਘਟਦਾ ਜਾ ਰਿਹਾ।
ਪਾਣੀ ਦੀ ਗੱਲ ਕਰ ਰਹੇ, ਨਾਲ ਨਾਲ ਦੇਖਵਾ ਵੀ ਦਿੰਦੇ ਆ, ਹੈ ਨਾ, ਆਪਾਂ ਚੱਲ ਕੇ, ਕਿਉਂਕਿ ਇਹ ਵੀ ਉਹ ਪੰਜਾਬ ਹੈ ਜਿਹਦੇ ਕਰਕੇ ਇੱਕ ਪਾਸੇ ਕੇਂਦਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉੱਥੇ ਨਾ ਨਾ ਖਰਾਬ ਹੋਏ ਕੇਂਦਰ ਦਾ, ਚੋਣਾਂ ਆ ਰਹੀਆਂ ਨੇ, ਤੇ ਇੱਥੇ ਬੈਰੀਕੇਡਿੰਗ ਲਾ ਦਿੱਤੀ ਗਈ ਹੈ ਤੇ ਲੋਕਾਂ ਨੂੰ ਨੀਚੋਂ ਆਉਣਾ ਪੈ ਰਿਹਾ।
ਜਿੱਦਾਂ ਆਪਾਂ ਗੱਲ ਕਰਦੇ ਆ ਨਾ ਵੀ ਜਿਹੜੇ ਧਰਤੀ ਦਾ ਪਾਣੀ ਹੈ ਉਹ ਥੱਲੇ ਹੁੰਦਾ ਜਾ ਰਿਹਾ। ਜਦੋਂ ਆਪਾਂ MSP ਦਾ ਕਾਨੂੰਨ ਬਣ ਜਾਏਗਾ, ਜਦੋਂ ਮੈਨੂੰ ਪਤਾ ਹੈ ਕਿ ਮੇਰੀ ਮੱਕੀ ਦਾ ਵੀ ਰੇਟ ਮੈਨੂੰ ਪੂਰਾ ਮਿਲਣਾ ਹੈ, ਮੇਰੀ ਮੂੰਗੀ ਮਸਰੀ ਦਾ ਵੀ ਰੇਟ ਮਿਲਣਾ ਹੈ, ਹੈ ਨਾ, ਮੇਰੀ ਸੂਰਜਮੁਖੀ ਦਾ ਵੀ ਮੈਨੂੰ ਮਿਲਣਾ ਹੈ, ਮੈਨੂੰ ਮੇਰੇ ਛੋਲਿਆਂ ਦਾ ਰੇਟ ਵੀ ਸਹੀ ਮਿਲਣਾ, ਫਿਰ ਮੈਂ ਝੋਨਾ ਕਣਕ ਕਿਉਂ ਲਾਉਂਗਾ? ਜਦੋਂ ਇਹ ਕਾਨੂੰਨ ਬਣ ਜਾਏਗਾ, ਪਾਣੀ ਦਾ ਮੁੱਦਾ ਵੀ ਹੱਲ ਹੋਣਾ ਤੇ ਕਿਸਾਨਾਂ ਦੀ ਹਾਲਾਤ ਹੈ ਬੜੇ ਸੁਧਰਨੇ ਆ। ਕਿ ਜਿਹੜੇ ਕਾਰਪੋਰੇਟ ਘਰਾਣੇ ਆ, ਕਦੇ ਅੰਦੋਲਨ ਕਰਦੇ ਦੇਖੇ ਆ ਤੁਸੀਂ? ਨਹੀਂ ਦੇਖੇ ਨਾ। ਉਹਨਾਂ ਦਾ 14,57,000 ਕਰੋੜ ਰੁਪਇਆ ਮਾਫ ਕਰਤਾ ਗਵਰਨਮੈਂਟ ਨੇ, ਉਹ ਗਵਰਨਮੈਂਟ ਨੇ ਮਾਫ ਕਰਤਾ। ਪਰ ਜਦੋਂ ਕਿਸਾਨਾਂ ਨੂੰ ਐਮਐਸਪੀ ਦੇਣ ਦੀ ਗੱਲ ਆਉਂਦੀ ਹੈ, ਇਹ ਸਰਕਾਰਾਂ ਹੱਥ ਪਿੱਛੇ ਖਿੱਚ ਲੈਂਦੀਆਂ ਨੇ। ਉਹ ਜ਼ਿਕਰ ਵੀ ਆਪਾਂ ਕੀਤਾ ਹੈ ਕਿ ਸਾਡਾ ਮੇਨ ਮੁੱਦਾ ਇੱਕ ਤਾਂ ਐਮਐਸਪੀ ਦਾ ਹੈ, ਇੱਕ ਜਿੰਨੇ ਕਿਸਾਨ ਸ਼ਹੀਦ ਹੋਏ ਸੀਗੇ ਲਖੀਮਪੁਰ ਖੀਰੀ ਦੇ ਵਿੱਚ ਵੀ, ਉਹ ਵੀ ਹਜੇ।
ਕੱਲ ਵੀ ਕੇਂਦਰੀ ਮੰਤਰੀ ਆ ਰਹੇ ਨੇ ਤਿੰਨ ਮੀਟਿੰਗ ਦੇ ਲਈ, ਲੱਗ ਰਿਹਾ ਸਿੱਟਾ ਨਿਕਲੂਗਾ ਜਾਂ ਫਿਰ ਜਾਣਾ ਹੀ ਪੈਣਾ?
ਦੇਖੋ, ਗੱਲ ਤਾਂ ਗੱਲਬਾਤ ਹੀ ਨਾਲ, ਸਿੱਟਾ ਤਾਂ ਗੱਲਬਾਤ ਹੀ ਨਾਲ ਨਿਕਲਣਾ। ਕਿਸੇ ਨੂੰ ਚਾਅ ਹੈਗਾ ਮੈਂ ਆਪਣਾ ਘਰ-ਬਾਰ ਛੱਡ ਕੇ ਆਪਣੇ ਹੱਥ ਪੈਰ ਤੁੜਵਾਵਾਂ, ਮੈਂ ਬੈਰੀਗੇਟਾਂ ਨਾਲ ਮੱਥਾ ਲਾਵਾਂ ਜਾਂ ਵਾਟਰ ਕੈਨਨ ਦੇ ਅੱਗੇ ਖੜਾਂ? ਕਿਸਾਨ ਨੂੰ ਇੱਕ ਤਾਂ ਪਹਿਲਾਂ ਹੀ ਕਰਜ਼ੇ ਨੇ ਦੱਬੇ ਹੋਏ ਨੇ, ਚਾਅ ਤਾਂ ਕਿਸੇ ਨੂੰ ਹੈਗਾ ਨਹੀਂ। ਪਰ ਕਿਸਾਨਾਂ ਦੇ ਜਿਹੜੇ ਹਾਲਾਤ ਹੈ ਉਹ ਬੜੇ ਮਾੜੇ ਨੇ। ਜਿੰਨੇ ਕਿਸਾਨ ਸ਼ਹੀਦ ਹੋਏ ਆ, ਹਲੇ ਤੱਕ ਵਿਚਾਰਿਆਂ ਨੂੰ ਮੁਆਵਜ਼ਾ ਨਹੀਂ ਕਿਸੇ ਨੂੰ ਦਿੱਤਾ ਗਿਆ, ਔਰ ਜਿਹੜਾ ਬਿਜਲੀ ਬਿੱਲ ਹੈ ਉਹ ਵੀ ਐਗਰੀਮੈਂਟ ਹੋਇਆ ਸੀ ਨਹੀਂ ਲੈਣਗੇ, ਉਹ ਵੀ ਆਪਣਾ ਉਹਨਾਂ ਨੇ।
ਕਿਸਾਨ ਤਾਂ ਇਹ ਵੀ ਕਹਿੰਦੇ ਸੀ, ਕਹਿੰਦੇ ਟੂ ਫਰੰਟ ਵਾਰ ਖੋਲਾਂਗੇ, ਉਹਨਾਂ ਖਿਲਾਫ ਬੋਲਾਂਗੇ, ਤੇ ਕਹਿੰਦੇ ਚੁਟਕੀ ਮਾਰ ਕੇ ਐਮਐਸਪੀ ਲਿਆਵਾਂਗੇ।
ਚੁਟਕੀ ਨਾਲ ਤਾਂ ਨਹੀਂ ਐਮਐਸਪੀ ਇਦਾਂ ਮਿਲਦੀ, ਪਰ ਹਾਂ ਜੇ ਆਨਰੇਬਲ ਪ੍ਰਾਈਮ ਮਿਨਿਸਟਰ ਸਾਹਿਬ ਚਾਹਣ ਇਦਾਂ ਮਿਲ ਵੀ ਸਕਦੀ ਹੈ, ਕਿਉਂਕਿ ਉਹ ਜਿਹੜੇ ਫੈਸਲੇ ਲੈਂਦੇ ਆ ਇੱਕ ਮਿੰਟ 'ਚ ਲੈ ਲੈਂਦੇ ਆ, ਪੁੱਛਦੇ ਤਾਂ ਕਿਸੇ ਨੂੰ ਹੈਗੇ ਨਹੀਂ। ਪਰ ਜੇ ਇਸ ਕੰਮ 'ਚ ਵੀ ਉਹ ਕਿਸੇ ਨੂੰ ਨਾ ਪੁੱਛਣ, ਹਾਲਾਂਕਿ ਹੁਣ ਸਾਰਾ ਕਿਸਾਨ ਦੇਸ਼ ਦਾ ਡਿਮਾਂਡ ਕਰ ਰਿਹਾ ਕਿ ਸਾਨੂੰ ਐਮਐਸਪੀ ਦਾ ਕਾਨੂੰਨ ਦੇ ਦਿਓ, ਔਰ ਇੱਕ ਮਿੰਟ 'ਚ ਕਰ ਸਕਦੇ ਨੇ ਉਹ।
ਰੇਸ਼ਮ ਸਿੰਘ ਅਨਮੋਲ ਪਿਛਲੀ ਵਾਰ ਟਰੈਕਟਰ ਪੂਰਾ ਦੇਖਿਆ ਸੀਗਾ, ਲੈ ਕੇ ਆਏ ਸੀਗੇ, ਨਾਲ ਗਏ ਸੀਗੇ। ਇਸ ਵਾਰ ਰੇਸ਼ਮ ਸਿੰਘ ਅਨਮੋਲ ਟਰਾਲੀ 'ਚ ਬੈਠਣਗੇ ਜਾਂ ਟਰੈਕਟਰ ਆਪ ਚਲਾ ਕੇ ਆਪ ਲੈ ਕੇ ਜਾਣਗੇ?
ਮੇਰਾ ਆਪਣਾ ਵੈਡਿੰਗ ਸ਼ੋਅ ਹੈ ਜੇ ਰਹਿੰਦਾ, ਉਹ ਲਾ ਕੇ ਟਰੈਲੀ ਸਾਡੀ ਰੈਡੀ ਹੈ, ਟਰੈਲੀ ਸਾਡੀ ਆਏਗੀ ਨਾਲ ਹੀ ਤੇ ਮੈਂ ਆ ਕੇ ਜੁਆਇਨ ਕਰ ਲੂੰਗਾ।
ਬਿਲਕੁਲ, ਤੇ ਅਸੀਂ ਫਿਰ ਦਿੱਲੀ ਮਿਲਾਂਗੇ। ਵੈਸੇ ਤਾਂ ਰੱਬ ਕਰੇ ਨਾ ਹੀ ਹੋਏ, ਮੰਗਾਂ ਜਿਹੜੀਆਂ ਮੰਨ ਲਿੱਤੀਆਂ ਜਾਣ।
ਮੈਂ ਤਾਂ ਚਾਹੁੰਦਾ ਕਿ ਇੰਨੇ ਪੰਗੇ ਨਾ ਹੋਣ, ਹੈ ਨਾ। ਜਿਹੜੇ ਇਹ ਡਿਊਟੀ ਤੇ ਖੜੇ ਨੇ, ਇਹ ਸਾਡੇ ਭਰਾ ਨੇ, ਹੈ ਨਾ, ਸਾਡੀਆਂ ਭੈਣਾਂ ਦੇ ਵੀਰ ਨੇ, ਮਾਵਾਂ ਦੇ ਪੁੱਤ ਨੇ, ਉਹ ਕਿਹੜਾ ਬਗਾਨੇ ਨੇ? ਜਾਂ ਜਿਹੜੀ ਸਰਕਾਰ ਇਹ ਐਮਐਸਪੀ ਜਿਹਨੇ ਬਣਾਣੀ ਹੈ ਉਹ ਕਿਹੜਾ ਬਗਾਨੇ ਨੇ? ਹੈ ਤਾਂ ਆਪਾਂ ਸਾਰੇ ਇੱਕ, ਆਪਾਂ ਤਾਂ ਇੱਕ ਓਂਕਾਰ ਦੀ ਗੱਲ ਕਰਦੇ ਹਾਂ, ਹੈ ਨਾ। ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਇਹਨਾਂ ਦੀ ਕਾਰਪੋਰੇਟਾਂ ਨਾਲ ਯਾਰੀ ਆ। ਇਹ ਇੱਥੇ ਦਾ ਮਾਡਲ ਨਹੀਂ ਹੈਗਾ, ਇਹ ਪੂਰੇ ਵਰਲਡ ਦਾ ਮਾਡਲ ਹੈ, ਇਹ ਇੰਡੀਆ ਦੀ ਗੱਲ ਨਹੀਂ, ਕਿਉਂਕਿ ਅਮਰੀਕਾ 'ਚ ਉਹ ਕਾਨੂੰਨ ਵੀ ਲਾਗੂ ਹੋ ਚੁੱਕੇ ਆ ਜਿਨ੍ਹਾਂ ਦਾ ਰੌਲਾ ਸੀ। ਮੈਂ ਅਮਰੀਕਾ 6-7 ਮਹੀਨੇ ਰਿਹਾ ਉੱਥੇ, ਮੈਂ ਜਾ ਕੇ ਦੇਖਿਆ ਉੱਥੇ ਜਿਹੜਾ ਛੋਟਾ ਕਿਸਾਨ ਹੈ ਉਹ ਖਤਮ ਹੈ ਉੱਥੇ, ਹੈ ਹੀ ਨਹੀਂ ਉੱਥੇ। ਉੱਥੇ ਤਾਂ ਇਹ 1000 ਏਕੜ ਦਾ ਫਾਰਮ ਹੈ, ਇਹ 5000 ਦਾ ਹੈ ਕਾਰਪੋਰੇਟ ਘਰਾਣਿਆਂ ਦਾ, ਤੇ ਪੈਕਿੰਗ ਹੋ ਕੇ ਹਰ ਇੱਕ ਚੀਜ਼ ਉਹਨਾਂ ਦੀ ਮਰਜ਼ੀ ਦੇ ਹਿਸਾਬ ਨਾਲ ਲੋਕ ਖਰੀਦ ਰਹੇ ਨੇ। ਤੇ ਇੱਥੇ ਵੀ ਇਹੀ ਹੋਣਾ ਸੀਗਾ, ਉੱਥੇ ਉਹ ਮਾਡਲ ਲਾਗੂ ਹੋ ਚੁੱਕਿਆ, ਇਹ ਤਾਂ ਆਪਾਂ ਨੇ ਲੜ ਕੇ ਬਚਾ ਲਿਆ। ਪਰ ਜੇ ਅੱਗੇ ਆਪਾਂ ਨੂੰ ਜ਼ਿਮੀਦਾਰ ਦੀ ਲਾਈਫ ਬਚਾਉਣੀ ਹੈ ਫਿਊਚਰ ਲਈ, ਤਾਂ ਐਮਐਸਪੀ ਦਾ ਕਾਨੂੰਨ ਬੜਾ ਜ਼ਰੂਰੀ ਹੈ।
ਪਿਛਲੀ ਵਾਰੀ ਸਿੱਧੂ ਮੂਸੇਵਾਲਾ ਦੇਖਣ ਨੂੰ ਮਿਲਿਆ ਸੀਗਾ, ਦੀਪ ਸਿੱਧੂ ਦੇਖਣ ਨੂੰ ਮਿਲਿਆ ਸੀਗਾ, ਹੁਣ ਤਾਂ ਚਲੋ ਨਹੀਂ ਰਹੇ, ਪਰ ਹੁਣ ਕੋਈ ਹੋਰ ਸੈਲੀਬ੍ਰਿਟੀਜ਼ ਨਾਲ, ਸਿੰਗਰਸ, ਰਾਈਟਰਸ ਨਾਲ ਗੱਲਬਾਤ ਹੋਈ ਹੈ ਤੁਹਾਡੀ ਕਿ ਹੋਰ ਵੀ ਜਿਹੜੇ ਆ ਰਹੇ ਨੇ?
ਮੈਂ ਰਿਕੁਐਸਟ ਕਰਦਾ, ਹਾਲਾਂਕਿ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ ਕਿਉਂਕਿ ਵੈਡਿੰਗ ਸੀਜ਼ਨ ਚੱਲ ਰਿਹਾ। ਰਾਤੀ ਵੀ ਮੈਂ ਸਾਰੀ ਰਾਤ ਸੁੱਤਾ ਨਹੀਂ, ਹਜੇ ਵੀ ਤੁਸੀਂ ਚਿਹਰਾ ਦੇਖ ਰਹੇ ਹੋਵੋਗੇ, ਕਿਉਂਕਿ ਸਾਨੂੰ ਸੀਗਾ ਹੀ ਗਾਣਾ ਤਿਆਰ ਹੋ ਜਾਏ। ਗਾਣਾ ਤਿਆਰ ਹੋਣ ਨੂੰ ਤੇ ਲਿਖਵਾਉਣ ਨੂੰ, ਮਿਊਜ਼ਿਕ ਕਰਨ ਨੂੰ 2-3 ਦਿਨ ਚਾਹੀਦੇ ਆ ਵਧੀਆ ਕਰਨਾ, ਤਾਂ ਮੈਂ ਸੁੱਤਾ ਨਹੀਂ। ਪਰ ਮੈਂ ਮੀਡੀਆ ਰਾਹੀਂ ਜ਼ਰੂਰ ਸਾਰਿਆਂ ਨੂੰ ਹੱਥ ਬੰਨ੍ਹ ਕੇ ਰਿਕੁਐਸਟ ਕਰਦਾ ਔਰ ਯੂਥ ਨੂੰ ਵੀ ਰਿਕੁਐਸਟ ਕਰਦਾ ਕਿ ਆਪਾਂ ਇੱਥੇ ਲੜਨ ਨਹੀਂ ਆ ਰਹੇ, ਆਪਾਂ ਡਾਂਗਾਂ ਨਹੀਂ ਖੜਕਾਣ ਆ ਰਹੇ ਇੱਥੇ, ਆਪਾਂ ਹੱਕ ਲੈਣ ਆ ਰਹੇ ਹਾਂ ਔਰ ਪਿਆਰ ਸਤਿਕਾਰ ਮੇਲ ਮਿਲਾਪ ਵਧਾਉਣ ਆ ਰਹੇ ਹਾਂ। ਜਿਹੜਾ ਸਾਡਾ ਹਰਿਆਣੇ ਦੇ ਨਾਲ, ਯੂਪੀ ਦੇ ਨਾਲ, ਰਾਜਸਥਾਨ ਦੇ ਨਾਲ ਜਿਹੜਾ ਆਪਣਾ ਪਿਆਰ ਪ੍ਰੇਮ ਬਣਿਆ ਸੀਗਾ, ਆਪਾਂ ਅੰਦੋਲਨ 'ਚ ਦੇਖਿਆ ਯਾਰ, ਆਪਾਂ ਤਾਂ ਇੱਕੋ ਵਰਗੇ ਆ। ਹੁੱਕਾ ਪੀਣ ਵਾਲਾ ਉਹ ਵੀ ਸਾਡਾ ਹੈ, ਹੈਨਾ, ਉਹ ਪੱਗਾਂ ਵਾਲੇ ਉਹ ਵੀ ਸਾਡੇ ਹੈ, ਅੱਲਾ ਅੱਲਾ ਕਹਿਣ ਵਾਲੇ ਵੀ ਸਾਡੇ ਹੈ, ਹੈਨਾ, ਮੰਦਿਰਾਂ ਦੇ ਵਿੱਚ ਜਿਹੜੇ ਆਪਣਾ ਆਰਤੀ ਕਰ ਰਹੇ, ਆਪਾਂ ਤਾਂ ਇੱਕੋ ਹੀ ਆ ਸਾਰੇ, ਆਪਾਂ ਇਕੱਠੇ ਹੋਏ ਆ ਸਾਰੇ। ਔਰ ਵੈਸੇ ਤਾਂ ਮੈਂ ਰਿਕੁਐਸਟ ਕਰਦਾ ਸਰਕਾਰਾਂ ਨੂੰ ਤੇ ਦੁਆ ਵੀ ਕਰਦਾ ਸੱਚੇ ਪਾਤਸ਼ਾਹ ਅੱਗੇ ਕਿ ਗੱਲਬਾਤ ਨਾਲ ਹੀ ਗੱਲ ਬਣ ਜੇ, ਹੈਨਾ, ਤੇ ਸਾਨੂੰ ਵੀ ਔਰ ਕਿਸਾਨਾਂ ਨੂੰ ਵੀ ਇੰਨੀ ਮਿਹਨਤ ਨਾ ਕਰਨੀ ਪਵੇ, ਕਿਉਂਕਿ ਸੌਖਾ ਨਹੀਂ ਹੈਗਾ ਅੰਦੋਲਨ ਲੜਨਾ। ਔਰ ਬਾਕੀ ਸਾਡਾ ਕੰਮ ਹੈ ਹੱਕ ਸੱਚ ਇਨਸਾਨੀਅਤ ਨਾਲ ਖੜਨਾ, ਲੋਕਾਂ ਨੂੰ ਪਿਆਰ ਦਾ ਮੈਸੇਜ ਦੇਣਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ। ਔਰ ਸਪੈਸ਼ਲੀ ਯੂਥ ਨੂੰ ਮੈਂ ਅਪੀਲ ਕਰਦਾ ਕਿ ਡਿਸਪਲਿਨ ਦੇ ਵਿੱਚ ਸਾਰਿਆਂ ਨੇ ਰਹਿਣਾ, ਪਿਆਰ ਸਤਿਕਾਰ ਦੇ ਨਾਲ, ਆਗੂਆਂ ਨੂੰ ਮੂਹਰੇ ਕਰਕੇ ਰੱਖੋ ਤੇ ਆਪ ਪਿੱਛੇ ਲੱਗੋ ਉਹਨਾਂ ਦੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ। ਤਾਂ ਇਹ ਸੀਗੇ ਰੇਸ਼ਮ ਸਿੰਘ ਅਨਮੋਲ, ਜਿਹੜੇ ਇਸ ਵਕਤ ਇੱਥੇ ਯਾਨੀ ਸ਼ੰਭੂ ਬਾਰਡਰ ਪਹੁੰਚੇ ਨੇ ਤੇ ਨਾਲ ਦੇ ਨਾਲ ਆਪਣੀ ਗੱਲ ਵੀ ਰੱਖ ਰਹੇ ਨੇ, ਕਿਸਾਨਾਂ ਦੇ ਨਾਲ ਖੜੇ ਨੇ। ਤੇ ਇਹ ਕਹਿ ਰਹੇ ਨੇ ਕਿ ਵੈਸੇ ਤਾਂ ਸਰਕਾਰਾਂ ਨੂੰ ਇਸ ਚੀਜ਼ ਦੀ ਸਮਝ ਆਏ ਕਿ ਇੱਥੇ ਕੋਈ ਲੋੜ ਨਹੀਂ ਕਿਸੇ ਤਰੀਕੇ ਨਾਲ ਕੋਈ ਇੱਥੇ ਲੜਾਈ ਝਗੜੇ ਦੀ, ਕਿਸੇ ਤਰੀਕੇ ਨਾਲ ਅੱਗੇ ਜਾਣ ਦੀ, ਜੇ ਸਾਡੀਆਂ ਗੱਲਾਂ ਮੰਨ ਲੈਣ, ਸਾਡੀਆਂ ਗੱਲਾਂ, ਕਿਸਾਨਾਂ ਦੀਆਂ ਗੱਲਾਂ ਸਮਝ ਲੈਣ। ਪਰ ਨਾਲ ਦੇ ਨਾਲ ਇਹ ਵੀ ਕਹਿ ਰਹੇ ਨੇ ਕਿ ਇਹੀ ਰਿਕੁਐਸਟ ਕਰਦੇ ਆ ਕਿ ਜੇ ਨਹੀਂ ਵੀ ਮੰਨਦੇ ਤਾਂ ਫਿਰ ਅਸੀਂ ਸਾਰਿਆਂ ਨੂੰ ਰਿਕੁਐਸਟ ਕਰਦੇ ਆ ਕਿ ਜਿੰਨੇ ਸੈਲੀਬ੍ਰਿਟੀ ਸਿੰਗਰ ਪਹਿਲਾਂ ਇਕੱਠੇ ਹੋਏ ਸੀਗੇ, ਯੂਥ ਇਕੱਠਾ ਹੋਇਆ ਸੀਗਾ, ਉਸੇ ਤਰੀਕੇ ਨਾਲ ਇਕੱਠਾ ਹੋ ਕੇ ਇੱਕ ਡਿਸਪਲਿਨ ਤਰੀਕੇ ਨਾਲ ਆਪਣਾ ਰੋਸ ਮਾਰਚ ਜਿਹੜਾ ਹੈ ਉਹ ਵੀ ਕੱਢੇ। ਕੈਮਰਾ ਪਰਸਨ ਰੋਹਿਤ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਸ਼ੰਭੂ ਬਾਰਡਰ।